ਸਾਡੀ ਵੀ ਭਰਤੀ ਪੂਰੀ ਕਰੋ।
ਕਰਾਂਗੇ ਕਰਾਂਗੇ ਉਰੇ ਆ, ਮੇਰੇ ਕੋਲ ਆ ਜਾ, ਉੱਥੇ ਆ ਜਾ, ਉਰੇ ਇੱਥੇ ਆ ਜਾ, ਉਰੇ ਆ ਜਾ। ਆ ਆ ਮੇਰਾ ਨਿੱਕਾ ਵੀਰ ਆ, ਉਰੇ ਆ ਜਾ। ਕੋਈ ਨੀ, ਕੋਈ ਨੀ, ਉਰੇ ਆ ਜਾ ਨਿੱਕੇ ਵੀਰ। ਹਾਂ, ਮੇਰੀ ਗੱਲ ਸੁਣ, ਨਿੱਕਾ ਵੀਰ ਆ ਮੇਰਾ। ਦੇਖ, ਇੱਥੇ ਆਪਾਂ ਫੰਕਸ਼ਨ, ਬੱਚਿਆਂ ਦੇ ਫੰਕਸ਼ਨ ਚ ਆਏ ਆ।
ਸਰ, ਸਾਡਾ ਵੀ ਪਰਪਸ ਖਰਾਬ
ਮੇਰੇ ਘਰੇ ਆ ਜਾ, ਘਰੇ ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ।
ਪਰਪਸ, ਅਸੀਂ ਪੜ੍ਹੇ ਲਿਖੇ ਨਹੀਂ।
ਘਰੇ ਆ ਜੀ। ਤੈਨੂੰ ਰੋਕਿਆ ਕਿ ਤੂੰ ਕੌਣ ਰੋਕਦਾ? ਬਲਕਾਰ ਸਿੰਘ ਰੋਕਦਾ ਕਿ ਨਿੱਕੇ ਵੀਰ?
ਸਾਡੀ ਸੁਣੀ ਨਹੀਂ ਜਾਂਦੀ, ਤਿੰਨ ਸਾਲ ਹੋ ਗਏ।
ਜਾਂ ਮੇਰੇ ਕੋਲ ਮੇਰੇ ਕੋਲ ਆਇਆ ਹੁਣ ਤੱਕ ਨਹੀਂ ਆਇਆ?
ਆਏ, ਸਾਰੇ ਆਏ।
ਆ ਜੀ, ਆ ਜੀ, ਮੇਰੇ ਕੋਲ ਘਰੇ ਆ ਜੀ, ਘਰੇ ਆ ਜੀ।
ਤੁਸੀਂ ਜਾਣਦੇ ਹੋਵੋਗੇ।
ਆਪਾਂ ਹੁਣ ਦੇਖੋ, ਆਪਾਂ ਮੈਂ ਕਿਹਾ ਕਰ- ਇਹ ਤੋਂ ਪਹਿਲਾਂ ਕਿੰਨੇ ਮੈਂ ਉਹ- ਉਹ ਨਿ- ਨਿੱਕੇ ਵੀਰ ਹੋ ਜਾਊਗਾ, ਤੂੰ ਦੱਸਦਾ ਨਾ ਮੈਨੂੰ, ਆਪਾਂ ਤੈਨੂੰ ਮੈਂ ਤੁਹਾਡਾ ਲੈ ਕੇ ਜਾਊਂ, ਤੁਹਾਡਾ ਜਿਹੜਾ ਮੇਰੀ ਤੁਹਾਡੀ ਆਵਾਜ਼ ਆ, ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ?
ਸਾਰੀ ਕਾਰਡ ਦੇ ਵਿੱਚ
ਨਿੱਕੇ ਵੀਰ, ਪਿਆਰੇ ਵੀਰੋ, ਅਸੀਂ ਵੀ ਕਹਿੰਦੇ ਵੀ ਸਾਡੇ ਬੇਰੁਜ਼ਗਾਰੀ ਆਪਾਂ ਖਤਮ ਕਰ ਰਹੇ, ਆਪਾਂ ਹੁਣ ਕੰਮ ਕਰੇ। ਬਹਿ ਜਾ, ਆ ਜਾ। ਰਿਕੁਐਸਟ ਮੈਂ ਕਹਿਤਾ, ਹੋਰ ਕੀ ਕਹਿਤਾ? ਕਹਿ ਦਿੱਤਾ ਜੀ, ਥੋੜੇ ਵੀ ਬੁਲਾਇਆ, ਠੀਕ ਹੈ? ਸ਼ਾਬਾਸ਼, ਸ਼ਾਬਾਸ਼। ਬੜਾ ਦੁੱਖ ਲੱਗ ਰਿਹਾ ਮੈਨੂੰ, ਮੈਂ ਪਹਿਲੀ ਵਾਰ ਕਹਿ ਰਿਹਾ। ਦੇਖੋ, ਅਸੀਂ ਸੌ ਪਰਸੈਂਟ ਸਰਕਾਰ ਗਲਤ ਨਹੀਂ। ਜੇ ਗਲਤ ਆ ਸੌ ਪਰਸੈਂਟ ਤਾਂ ਸਾਰੀ ਸਰਕਾਰ ਤੋਂ ਅਸਤੀਫਾ ਦਵਾਉਣਾ। ਉਹ ਉੱਗਣ ਚੱਕ ਚੱਕ ਕੇ ਉਹ ਗੱਲਾਂ ਜਿਹੜੀਆਂ ਹੁੰਦੀਆਂ ਹੀ ਨਹੀਂ। ਦੋ ਤਿੰਨ ਐਸੇ ਚੈਨਲ ਤੁਰੇ ਫਿਰਦੇ ਆ। ਮੈਂ ਕਹਿੰਦਾ ਕਿ ਇੱਥੇ ਬੱਚਿਆਂ ਦੇ ਹੋਣਹਾਰ ਬੱਚੇ ਆ, ਜਿਹੜੇ ਹੋਣਹਾਰ ਬੱਚੇ ਆ ਇੱਥੇ ਆਹ ਸਕੂਲ ਦੇ ਇੰਨੇ ਬੱਚੇ ਹੋਣਹਾਰ ਪਿੰਡ ਦੇ, ਕਿਤੇ ਇੰਟਰਵਿਊ ਲਈ ਆ ਮੈਂ? ਆਹ ਪਿੰਡ ਦੇ ਆ, ਦੁਨੀਆ 'ਚ ਨਾਂ ਕਮਾਇਆ ਭਾਈ ਰੂਪੇ ਨੇ। ਸਾਡੀ ਉਹ ਮੁਟਿਆਰ, ਸਾਡੀ ਬੱਚੀ ਵਰਲਡ ਪੁਲਿਸ ਦੇ ਵਿੱਚੋਂ ਗੋਲਡ ਲੈ ਕੇ ਆਈ ਆ, ਦੁਨੀਆ ਦੀ ਪੁਲਿਸ ਦੇ ਵਿੱਚੋਂ। ਕਿਤੇ ਇਹਨਾਂ ਨੇ ਇੰਟਰਵਿਊ ਕੀਤੀ ਆ? ਪਤਾ ਲੱਗੇ ਵੀ ਬੱਚੀਆਂ ਦੇ ਹੌਸਲੇ ਬੁਲੰਦ ਹੋਣ, ਹੋਰ ਹੋਰ ਮਾਪੇ ਕਹਿਣ ਵੀ ਇਹੋ ਜਿਹੇ ਪੁੱਤ, ਸਾਡਾ ਪੁੱਤ ਇਹੋ ਜਿਹਾ ਬਣ ਜੂ। ਜੋ ਆ ਕਾਰਜ ਕਰ ਰਹੇ ਆ ਕਰੋੜਾਂ ਰੁਪਏ ਦੇ, ਇਹ ਵੀ ਦੱਸ ਦੋ। ਮੈਂ ਪਹਿਲਾਂ ਬੋਲਿਆ ਨਹੀਂ ਸੀ ਕਿ ਦੁੱਖ ਨਾਲ ਕਹਿ ਰਿਹਾ, ਉਹ ਵੀ ਦੱਸ ਦੋ। ਪ੍ਰਾਇਮਰੀ, ਹਾਈ, ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਆਪਾਂ ਵੱਖ-ਵੱਖ ਕਾਰਜਾਂ ਦੇ ਨੀਂਹ ਪੱਥਰ ਰੱਖੇ, ਉਦਘਾਟਨ ਕੀਤਾ। ਗੱਲ ਇਹ ਨਹੀਂ ਗਾ ਵੀ ਜਿਹੜੀ ਮਾਨ ਸਰਕਾਰ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਇੱਕ ਹਦਾਇਤ ਕੀਤੀ ਸੀਗੀ ਵੀ ਜੇ ਕੰਮ ਹੋ ਗਿਆ ਤਾਂ ਉਦਘਾਟਨ ਕਰਨਾ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ? ਨੀਂਹ ਪੱਥਰ ਰੱਖ ਦਿੰਦੇ ਸੀ, ਮੁੜ ਕੇ ਪਤਾ ਨਹੀਂ ਗ੍ਰਾਂਟ ਨਹੀਂ ਆਉਂਦੀ ਸੀ ਜਾਂ ਆਪਾਂ ਨੂੰ ਲੋਭ ਲਾਲਚ ਪਾ ਕੇ ਕੱਲੇ ਉਹ ਨੀਂਹ ਪੱਥਰ ਰਹਿ ਜਾਂਦੇ। ਅੱਜ ਤੱਕ ਖੜੇ ਆ, ਕੋਈ ਉਹਦੇ ਵਿੱਚ ਜੋ ਵੀ ਜਾਂ ਬਿਲਡਿੰਗ ਪਾਉਣੀ ਸੀ ਜਾਂ ਕੋਈ ਚਾਰ ਦੀਵਾਰੀ ਜਾਂ ਜੋ ਵੀ ਹੈਗਾ ਕਾਰਜ ਸੀਗਾ, ਉਹ ਨੇਪਰੇ ਨਹੀਂ ਚੜਿਆ।
ਸਾਡੀ ਵੀ ਭਰਤੀ ਪੂਰੀ ਕਰੋ।
ਕਰਾਂਗੇ ਕਰਾਂਗੇ। ਉਰੇ ਆ, ਮੇਰੇ ਕੋਲ ਆ ਜਾ, ਉੱਥੇ ਆ ਜਾ, ਉਰੇ ਇੱਥੇ ਆ ਜਾ, ਉਰੇ ਆ ਜਾ। ਆ ਆ ਮੇਰਾ ਨਿੱਕਾ ਵੀਰ ਆ, ਉਰੇ ਆ ਜਾ। ਕੋਈ ਨੀ, ਕੋਈ ਨੀ, ਉਰੇ ਆ ਜਾ ਨਿੱਕੇ ਵੀਰ। ਆ ਜਾ, ਆ ਜਾ, ਆ ਜਾ, ਆ ਜਾ। ਮੇਰੇ ਕੋਲ ਘਰੇ ਆਇਆ ਕਰੋ ਯਾਰ, ਮੇਰੇ ਨਿੱਕੇ ਵੀਰ ਹੋ, ਉਰੇ ਆ ਜਾ। ਲੈ। ਆਪਾਂ ਦੋ ਹਜ਼ਾਰ ਵੈਕੈਂਸੀ ਕੱਢ ਲੱਗੇ ਆ ਅਗਲੇ ਮਹੀਨੇ ਚ, ਆਈ ਟੀਚਰ ਕੱਢ ਲੇਗਾ, ਕੱਢ ਲਾਂਗੇ ਆਪਾਂ ਘਰੇ। ਹਾਂ, ਮੇਰੀ ਗੱਲ ਸੁਣ, ਨਿੱਕਾ ਵੀਰ ਆ ਮੇਰਾ। ਦੇਖ, ਇੱਥੇ ਆਪਾਂ ਫੰਕਸ਼ਨ, ਬੱਚਿਆਂ ਦੇ ਫੰਕਸ਼ਨ ਚ ਆਏ ਆ।
ਸਰ, ਸਾਡਾ ਵੀ ਪਰਪਸ
ਮੇਰੇ ਘਰੇ ਆ ਜਾ, ਘਰੇ ਘਰੇ ਆ ਜਾ, ਘਰੇ ਆ ਜਾ, ਘਰੇ ਆ ਜਾ।
ਪਰਪਸ, ਅਸੀਂ ਪੜ੍ਹੇ ਲਿਖੇ ਨਹੀਂ।
ਘਰੇ ਆ ਜੀ, ਤੈਨੂੰ ਰੋਕਿਆ ਕਿ ਤੂੰ ਕੌਣ ਰੋਕਦਾ? ਬਲਕਾਰ ਸਿੰਘ ਰੋਕਦਾ ਕਿ ਨਿੱਕੇ ਵੀਰ
ਨਹੀਂ ਸਰ, ਸਾਡੀ ਸੁਣੀ ਨਹੀਂ ਜਾਂਦੀ, ਤਿੰਨ ਸਾਲ ਹੋ ਗਏ ਸਾਨੂੰ ਧੱਕੇ।
ਜਾਂ ਮੇਰੇ ਕੋਲ ਮੇਰੇ ਕੋਲ ਆਇਆ ਹੁਣ ਤੱਕ ਨਹੀਂ ਆਇਆ।
ਸਰ ਆਏ, ਸਾਰੇ ਆਏ ਸਾਡੀ, ਤੁਸੀਂ ਜਾਣਦੇ ਹੋਵੋਗੇ, ਇੱਕ ਸੌ ਇਕਾਹਠ ਡੀਪੀ ਪੋਸਟ ਆ ਸਾਡੀਆਂ ਸਾਰੀ ਕਾਰਡ ਦੇ ਵਿੱਚ।
ਆ ਜੀ, ਆ ਜੀ, ਮੇਰੇ ਕੋਲ ਘਰੇ ਘਰੇ ਆ ਜੀ, ਘਰੇ ਆ ਜੀ। ਆਪਾਂ ਹੁਣ ਦੇਖੋ, ਆਪਾਂ ਮੈਂ ਕਿਹਾ ਕਰ ਤੁਹਾਡੀ ਇਹ ਤੋਂ ਪਹਿਲਾਂ ਕਿੰਨੇ ਮੈਂ ਨਿੱਕੇ ਵੀਰ ਹੋ ਜਾਊਗਾ, ਤੂੰ ਦੱਸਦਾ ਨਾ ਮੈਨੂੰ, ਆਪਾਂ ਕਰੇ ਮੈਂ ਤੁਹਾਡਾ ਲੈ ਕੇ ਜਾਊਂ ਤੁਹਾਡਾ ਜਿਹੜਾ ਇਹ ਤੁਹਾਡੀ ਆਵਾਜ਼ ਆ, ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ?
ਸਾਡੀ ਰਿਕੁਐਸਟ ਆ ਸਰ, ਸਾਡੀ ਨਿਯੁਕਤੀ ਪੱਤਰ ਮਿਲੇ ਹੋਏ ਆ, ਸਟੇਸ਼ਨ ਵੀ ਮਿਲੇ ਹੋਏ ਆ।
ਨਿੱਕੇ ਵੀਰ, ਪਿਆਰੇ ਵੀਰੋ, ਅਸੀਂ ਵੀ ਕਹਿੰਦੇ ਵੀ ਸਾਡੇ ਬੇਰੁਜ਼ਗਾਰੀ ਆਪਾਂ ਖਤਮ ਕਰ ਰਹੇ, ਆਪਾਂ ਹੁਣ ਕੰਮ ਕਰੇ। ਬਹਿ ਜਾ, ਆ ਜਾ।
ਸਾਡੀ ਰਿਕੁਐਸਟ ਹੈ।
ਰਿਕੁਐਸਟ ਮੈਂ ਕਹਿਤਾ, ਹੋਰ ਕੀ ਕਹਿਣਾ, ਕਹਿ ਦਿੱਤਾ ਜੀ, ਥੋੜੇ ਵੀ ਬੁਲਾਇਆ, ਠੀਕ ਹੈ? ਸ਼ਾਬਾਸ਼, ਸ਼ਾਬਾਸ਼। ਕਿਉਂਕਿ ਇਹਨਾਂ ਦਾ ਵੀ ਫਰਜ਼ ਆ, ਜੋ ਇਹਨਾਂ ਦੀ ਮੰਗਾਂ ਇਹ ਮੰਗਦੇ ਆ। ਪਰ ਥੋੜਾ ਜਿਹਾ ਆਪਾਂ ਨੂੰ ਜੇ ਮੈਂ ਇੱਕ ਨਾ ਸਾਨੂੰ ਇਹ ਵੀ ਮਾਨ ਸਾਹਿਬ ਵੱਲੋਂ ਹਦਾਇਤ ਆ ਵੀ ਜੇ ਕਿਸੇ ਦੀ ਕੋਈ ਮੰਗ ਆ ਜਾਂ ਸਰਕਾਰ ਦੀਆਂ ਕੋਈ ਖਾਮੀਆਂ ਆ ਕੇ ਘਰੇ ਦੱਸੋ, ਅਸੀਂ ਜਾ ਕੇ ਤੁਹਾਡੀਆਂ ਜਿਹੜੀਆਂ ਬੇਨਤੀਆਂ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ। ਤੇ ਗੱਲ ਇਹ ਕਰਦੇ ਆ ਵੀ ਉਦਘਾਟਨ ਉਦੋਂ ਕਰਦੇ ਆ ਜਦੋਂ ਉਹ ਜਿਹੜਾ ਕਾਰਜ ਪੂਰਾ ਹੋ ਜੇ। ਇੱਕ ਮੈਂ ਬੜਾ ਦੁੱਖ ਲੱਗ ਰਿਹਾ ਮੈਨੂੰ, ਮੈਂ ਪਹਿਲੀ ਵਾਰ ਕਹਿ ਰਿਹਾ, ਦੇਖੋ ਅਸੀਂ ਸੌ ਪਰਸੈਂਟ ਸਰਕਾਰ ਗਲਤ ਨਹੀਂ, ਜੇ ਗਲਤ ਆ ਸੌ ਪਰਸੈਂਟ ਤਾਂ ਸਾਰੀ ਸਰਕਾਰ ਤੋਂ ਅਸਤੀਫਾ ਦਵਾਉਣਾ। ਉਹ ਉੱਪਰ ਚੱਕ ਚੱਕ ਕੇ ਉਹ ਗੱਲਾਂ ਜਿਹੜੀਆਂ ਹੁੰਦੀਆਂ ਹੀ ਨਹੀਂ। ਦੋ ਤਿੰਨ ਐਸੇ ਚੈਨਲ ਤੁਰੇ ਫਿਰਦੇ ਆ। ਮੈਂ ਕਹਿੰਦਾ ਕਿ ਇੱਥੇ ਬੱਚਿਆਂ ਦੇ ਹੋਣਹਾਰ ਬੱਚੇ ਆ, ਜਿਹੜੇ ਹੋਣਹਾਰ ਬੱਚੇ ਆ ਇੱਥੇ ਆਹ ਸਕੂਲ ਦੇ ਇੰਨੇ ਬੱਚੇ ਹੋਣਹਾਰ ਪਿੰਡ ਦੇ, ਕਿਤੇ ਇੰਟਰਵਿਊ ਲਈ ਆ ਨਾ? ਆਹ ਪਿੰਡ ਦੇ ਆ, ਦੁਨੀਆ 'ਚ ਨਾਂ ਕਮਾਇਆ ਭਾਈ ਰੂਪੇ ਨੇ। ਸਾਡੀ ਉਹ ਮੁਟਿਆਰ, ਸਾਡੀ ਬੱਚੀ ਵਰਲਡ ਪੁਲਿਸ ਦੇ ਵਿੱਚੋਂ ਗੋਲਡ ਲੈ ਕੇ ਆਈ ਆ, ਦੁਨੀਆ ਦੀ ਪੁਲਿਸ ਦੇ ਵਿੱਚੋਂ। ਕਿਤੇ ਇਹਨਾਂ ਨੇ ਇੰਟਰਵਿਊ ਕੀਤੀ ਆ? ਪਤਾ ਲੱਗੇ ਵੀ ਬੱਚੀਆਂ ਦੇ ਹੌਸਲੇ ਬੁਲੰਦ ਹੋਣ, ਹੋਰ ਹੋਰ ਮਾਪੇ ਕਹਿਣ ਵੀ ਇਹੋ ਜਿਹੇ ਪੁੱਤ, ਸਾਡਾ ਪੁੱਤ ਇਹੋ ਜਿਹਾ ਬਣ ਜੂ। ਅੱਠਵੀਂ ਕਲਾਸ ਦੀ ਬੱਚੀ ਤੇਈ ਚੌਵੀ ਦੇ ਸੈਸ਼ਨ ਵਿੱਚੋਂ ਟੌਪ ਕੀਤਾ, ਛੇ ਸੌ ਤੋਂ ਛੇ ਸੌ ਨੰਬਰ ਲਏ ਆ। ਕਿਤੇ ਇੰਟਰਵਿਊ ਕੀਤੀ ਹੈ ਇਹਨਾਂ ਨੇ? ਹਰਪ੍ਰੀਤ ਕੌਰ ਬਾਕਸਿੰਗ ਦੇ ਵਿੱਚੋਂ ਗੋਲਡ ਆ ਸਟੇਟ ਚੋਂ, ਨੈਸ਼ਨਲ ਦੇ ਵਿੱਚ ਬਰਾਊਨ ਆ, ਕਿੱਡੀ ਵੱਡੀ ਗੱਲ ਹੈ। ਕਿਤੇ ਆਏ ਆ? ਤਾਂ ਸਾਡਾ ਨਾ ਕਰੋ, ਬੱਚਿਆਂ ਦਾ ਤਾਂ ਕਰ ਲਓ। ਮਨਪ੍ਰੀਤ ਕੌਰ ਅੱਠ ਸੌ ਮੀਟਰ ਐਥਲੈਟਿਕ ਮੈਂ ਵੀ ਕਰਦਾ, ਅੱਠ ਸੌ ਪੰਦਰਾਂ ਸੌ ਮੀਟਰ ਨੈਸ਼ਨਲ ਪਾਰਟੀਸਪੇਟ ਕਰ ਰੱਖੀ ਆਈ ਹੈ, ਸਟੇਟ ਦੇ ਵਿੱਚੋਂ ਪਹਿਲਾਂ ਲੈ ਕੇ ਪੋਜੀਸ਼ਨ। ਅਰਸ਼ਦੀਪ ਕੌਰ ਚਾਰ ਸੌ ਮੀਟਰ ਤੋਂ ਸਿਲਵਰ ਮੈਡਲ ਸਟੇਟ ਤੋਂ। ਜੀਵਨਜੋਤ ਕੌਰ ਅੱਠਵੀਂ ਜਮਾਤ ਦੇ ਵਿੱਚ ਮੈਟ ਪੋਜੀਸ਼ਨ ਆ। ਹੋਰ ਕਿੰਨੇ ਬੱਚੇ ਪਿੰਡ ਦੇ ਕਿੱਡੇ ਵੱਡੇ ਪਲੇਅਰ ਹੋਏ ਨੇ, ਆ ਕੇ ਕਰੋ। ਜੋ ਆ ਕਾਰਜ ਕਰ ਰਹੇ ਆ ਕਰੋੜਾਂ ਰੁਪਏ ਦੇ, ਇਹ ਵੀ ਦੱਸ ਦੋ। ਮੈਂ ਪਹਿਲਾਂ ਬੋਲਿਆ ਨਹੀਂ ਸਿੱਧਾ ਕਿ ਦੁੱਖ ਨਾਲ ਕਹਿ ਰਿਹਾ, ਉਹ ਵੀ ਦੱਸ ਦੋ।
ਇੱਕ ਸੌ ਇੱਕ ਕਰੋੜ ਉੱਨੀ ਲੱਖ ਤੇ ਇੱਕ ਕਰੋੜ ਉੱਨੀ ਲੱਖ ਤਿਹੱਤਰ ਹਜ਼ਾਰ ਦਾ ਆਹ ਟੈਂਡਰ ਪਾਸ ਹੋ ਗਏ ਜਲਾਲ ਆਪਣਾ ਭਾਈ ਰੂਪਾ ਲਈ, ਕੰਮ ਚੱਲੀ ਜਾਂਦੇ ਆ। ਪਹਿਲੀ ਸਰਕਾਰ ਆ ਜਿਹੜੀ ਪਾਣੀ ਲਈ ਸੋਚਦਾ ਪਿੰਡਾਂ ਨੂੰ ਵਧੀਆ ਪਾਣੀ ਦੇਈਏ। ਸਿਧਾਣੇ ਵਾਲੀ ਨਹਿਰ ਤੋਂ ਪੂਰੇ ਪਾਣੀ ਆ ਰਿਹਾ ਭਾਈ ਰੂਪੇ ਦੇ ਵਿੱਚ, ਪੀਣ ਯੋਗ ਪਾਣੀ। ਸਤਾਈ ਕਰੋੜ ਰੁਪਏ ਦਾ ਬਜਟ ਆ, ਉੱਥੋਂ ਪਾਣੀ ਲਿਆ ਕੇ ਇੱਥੇ ਵਾਟਰ ਬਾਕਸ ਬਣਾ ਕੇ ਪਿਆਉਣ ਦਾ। ਪੰਜ ਕਰੋੜ ਪੱਚੀ ਲੱਖ ਦਾ ਟ੍ਰੀਟਮੈਂਟ ਪਲਾਂਟ ਲਾਵਾਂਗੇ ਆਹ ਸੀਵਰੇਜ ਦਾ। ਇਹ ਵੀ ਦੱਸ ਦਿਓ, ਮੈਂ ਕਹਿੰਦਾ ਕੋਈ ਸਾਡੇ 'ਚ ਘਾਟਾ ਦੱਸੋ, ਇਹ ਵੀ ਦੱਸ ਦਿਓ।
ਕੰਮ ਚੱਲੀ ਜਾਂਦੇ ਜੀ, ਕੰਮ ਚੱਲੀ ਜਾਂਦੇ।
ਪੰਜਾਬ ਦੇ ਵਿੱਚ ਜੋ ਕੰਮ ਚੱਲਦੇ ਅਸੀਂ ਮਾੜਾ ਕਰ ਰਹੇ, ਸਕੂਲਾਂ 'ਚ ਕਮਰੇ ਪਾਤੇ, ਅੱਗੇ ਕੰਧਾਂ ਰੰਗਾ ਕਰਾਈਏ ਜਮਾ ਬਦਲ ਵੀ। ਮੈਂ ਹੈਰਾਨ ਮੰਨਦਾ ਜਿਹੜੇ ਸਾਡੇ ਪੰਜਾਬ ਦੇ ਦੋਖੀ ਨੇ, ਜਿਹੜੇ ਪੰਜਾਬ ਦੇ ਦੋਖੀ ਨੇ। ਸਿਧਾਣੇ ਪਿੰਡ ਦੇ ਵਿੱਚ ਨਵੇਂ ਬਾਥਰੂਮ ਬਣਾਏ ਅਸੀਂ, ਬਾਥਰੂਮਾਂ ਤੇ ਜਮਾ ਨਹੀਂ ਨਹੀਂ ਪੱਥਰ ਰੱਖਦੇ, ਨਵੇਂ ਬਾਥਰੂਮ ਬਣਾਏ ਆ, ਕਮਰੇ ਬਣਾਏ ਆ, ਏਸੀ ਲੱਗਦੇ ਆ, ਪੈਨਲ ਆਏ ਨੇ, ਸਕਰੀਨ ਟੱਚ ਬੋਰਡ ਆਏ ਨੇ। ਕਿਤੇ ਹੋਈ ਸੀ ਪਹਿਲਾਂ ਸਮੇਂ ਦੇ ਅਨੁਸਾਰ ਸਰਕਾਰੀ ਸਕੂਲ ਉੱਪਰ ਹੋ ਰਹੇ ਆ ਪ੍ਰਾਈਵੇਟ ਸਕੂਲਾਂ ਤੋਂ। ਆਹ ਵਾਟਰ ਕੂਲਰ ਦੀ ਲੈ ਜਾਓ ਫੋਟੋ ਖਿੱਚ ਕੇ, ਬੱਚੇ ਠੰਡਾ ਪਾਣੀ ਪੀ ਰਹੇ ਆ। ਕਮਾਲ ਹੈ ਯਾਰ। ਆ ਦੋ ਤਿੰਨ ਜਾਣੇ ਆ ਇਹ ਮਗਰ ਪਏ ਹੱਥ ਧੋ ਕੇ, ਪਤਾ ਨਹੀਂ ਕੀ ਫੇਰ ਫੇਰ ਕੀ ਲੋਕਾਂ ਨੂੰ ਪਤਾ ਨਹੀਂ। ਉਹ ਚੀਜ਼ਾਂ ਵੀ ਦੱਸੋ ਜੋ ਚੰਗੀਆਂ ਹੋ ਰਹੀਆਂ। ਮੈਂ ਕਹਿੰਦਾ ਮਾੜੀਆਂ ਸਾਡੀਆਂ ਦੱਸੋ, ਚੰਗਾ ਵੀ ਦੱਸੋ ਜੋ ਚੰਗਾ ਕਰ ਰਹੀ ਹੈ ਸਰਕਾਰ। ਲੋਕਾਂ ਨੂੰ ਪਤਾ ਤਾਂ ਹੈਗਾ ਹੀ ਆ, ਇਹਨਾਂ ਦੇ ਕਹੇ ਤੋਂ ਥੋੜਾ ਚੱਲ ਜੂ। ਆ ਫੂਲ ਵਾਲੀ ਸੜਕ ਸੀ, ਵੀਹ ਸਾਲ ਹੋ ਗਏ ਸੀ, ਕਿਤੇ ਟਾਇਰ ਦਾ ਪਾਟ ਗਿਆ, ਕਿਤੇ ਉੱਥੇ ਮੋਟਰਸਾਈਕਲ ਦੇ ਕਿਤੇ ਬਣਾਈ ਹੈ, ਦੱਸਿਆ ਕਿਸੇ ਨੇ ਦੋਨਾਂ ਨੇ? ਮਹਾਰਾਜ ਦੀ ਫਿਰਨੀ ਸੀ, ਜੇ ਬਾੜਾ ਪਾਣੀ ਖੜਾ ਤਾਂ ਪਾ ਦਿਓ, ਉਹ ਨਹੀਂ ਪਾਉਂਦੇ। ਜਿਹੜੀ ਡੇਢ ਕਰੋੜ ਦੀ ਫਿਰਨੀ ਬਣ ਗਈ ਉਹ ਦੱਸਦੀ ਨਹੀਂ। ਐਡੇ ਐਡੇ ਪੁਲ ਬਣਾਏ ਆ ਰਾਮਪੁਰੇ ਦੇ ਵਿੱਚ, ਲੱਕੜ ਦੇ ਪੁਲ ਸੀ। ਦੋਨਾਂ ਜਿਹੜੀਆਂ ਪਾਰਟੀਆਂ ਸਰਕਾਰਾਂ ਹੀ ਦਿਸੀਆਂ ਨੇ ਉਹਨਾਂ ਨੂੰ ਵੀ ਕਿਤੇ ਬੱਚੇ ਲੰਘਦੇ ਆ, ਸਕੂਲ ਵਾਲੀਆਂ ਵੈਨਾਂ ਨੇ ਟੁੱਟ ਜਾਣਗੇ। ਇਹੋ ਜਿਹੇ ਪੁਲ ਬਣਾਏ ਪਾਏ ਆ ਕਿਤੇ ਉਹਨਾਂ ਨੂੰ ਵੋਟ ਪਾਈ ਆ ਕਿਤੇ? ਨਹੀਂ। ਅੱਗੇ ਸਕੂਲਾਂ 'ਚ ਕੰਮ ਕਿਉਂ ਕਰਾ ਰਹੇ ਹੋ? ਕਿਉਂ ਕਮਰੇ ਪਾਤੇ ਮਾੜਾ ਕਰਤੇ, ਏਸੀ ਲਾਤੇ ਮਾੜੇ ਕਰਤੇ, ਆ ਬੱਚੇ ਥੱਲੇ ਬਹਿੰਦੇ ਤੱਪੜਾਂ ਤੇ, ਵਧੀਆ ਫਰਨੀਚਰ ਆ ਗਿਆ ਮਾੜਾ ਹੋ ਗਿਆ। ਇਹ ਗੱਲਾਂ ਦੇਖੋ ਜੀ ਕੱਲੀਆਂ ਏਦਾਂ ਨਹੀਂ ਚੱਲਦੀਆਂ ਹੁੰਦੀਆਂ ਵੀ ਹਰ ਗੱਲ ਹੀ ਪਿੱਛੇ ਪੈ ਕੇ ਲੋਕਾਂ ਨੂੰ ਪਤਾ ਹੈ। ਆਪਦੇ ਆਪ ਗੱਲ ਬਣਾ ਲੈ ਸਾਨੂੰ ਮਾੜਾ ਆਖਿਆ, ਤੂੰ ਉਹ ਹੀ ਉੱਚਾ ਬੋਲਦੇ। ਗੁਰੂ ਘਰ ਚੱਲਣ ਆਪਦੇ ਬੱਚੇ ਲੈ ਕੇ ਅਸੀਂ ਲੈ ਕੇ ਚੱਲਦੇ ਆ ਸੌ ਪਰਸੈਂਟ ਜੇ ਅਸੀਂ ਗਲਤ ਆ ਤਾਂ ਉੱਥੇ ਸੌ ਪਾਉਣ ਅਰਦਾਸ ਕਰਾਉਣ। ਇਹ ਲੋਕ ਅਰਦਾਸ ਕਿਸਾਨ ਯੂਨੀਅਨ ਫਰਜ਼ ਆ, ਉਹਨਾਂ ਦਾ ਹੱਕ, ਸਾਡੇ ਪੰਜਾਬ ਲਈ ਲੜਦੇ ਨੇ। ਦੁਨੀਆ ਵਾਲੇ ਕਿਸਾਨ ਸਾਡੇ ਭਰਾ, ਅਸੀਂ ਵੀ ਕਿਸਾਨ ਦੇ ਪੁੱਤਰ ਆ, ਸਾਡੇ ਲਈ ਲੜਦੇ ਆ ਉਹ, ਹਰੇਕ ਸਰਕਾਰ ਨਾਲ ਲੜਦੇ ਆ। ਉਹਨਾਂ ਦਾ ਉਹ ਉਹਨਾਂ ਦਾ ਹੱਕ ਹੈ, ਉਹ ਪੁੱਛਣ ਸਵਾਲ। ਚਾਰ ਚੱਕ ਚਕਾ ਕੇ ਇੱਥੇ ਆ ਕੇ ਚਾਰ ਚੱਕ ਚਕਾ ਕੇ ਲਿਆਉਂਦੇ ਆਪਦੇ ਸਿਖਾ ਕੇ, ਆਹ ਬੋਲਦੇ ਉਹ ਬੋਲਦੇ।
ਆ ਦੋ ਤਿੰਨ ਇਹੋ ਜਿਹੇ ਸੀ, ਮੈਨੂੰ ਪਿੰਡ ਵਾਲਿਆਂ ਨੇ ਦੱਸਿਆ, ਜਿਹੜਾ ਸਵਾਲ ਪੁੱਛਦੇ ਤੁਸੀਂ ਪਿੰਡ ਵਾਲੇ ਜਾਣਦੇ ਕੌਣ ਆ। ਜਿਹੜਾ ਸਵਾਲ ਪੁੱਛਦਾ ਸੀ ਕਿ ਜੀ ਕਣਕ ਨੂੰ ਅੱਗ ਲੱਗ ਗਈ, ਤੁਸੀਂ ਗਏ ਨਹੀਂ, ਅਖਬਾਰ ਪੜ੍ਹ ਲਿਆ ਕਰ, ਜਾ ਆਇਆ। ਸਾਡੇ ਪਿੰਡ 'ਚ ਬਸ ਕੰਮ ਚੱਲੀ ਜਾਂਦਾ, ਵੀ ਪਤਾ ਨਹੀਂ ਕਿੱਥੋਂ ਆ ਜਾਂਦਾ। ਚਲੋ ਰੱਬ ਇਹਨਾਂ ਨੂੰ ਸੁਮੱਤ ਬਖਸ਼ੇ, ਆਪਾਂ ਆਪਦੀਆਂ ਗੱਲਾਂ ਕਰੀਏ। ਦੇਖੋ ਬੱਚਿਓ, ਬਹੁਤ ਖੁਸ਼ੀ ਮਿਲੀ ਹੈ। ਤੁਸੀਂ ਆਖੋਗੇ ਵੀ MLA ਸਾਹਿਬ ਬੜਾ ਔਖਾ ਬੋਲਣਾ ਕਿ ਔਖੇ ਕਰ ਛੱਡੇ ਅਗਲੇ ਹੁਣ ਸਾਥ ਪਹਿਲਾਂ। ਬਹੁਤ ਵਧੀਆ ਖੁਸ਼ੀ ਮਿਲੀ ਹੈ। ਸਾਡੇ ਸਿਆਣੇ ਬੱਚੇ, ਨੰਨੇ ਮੁੰਨੇ ਬੱਚੇ ਹੋ ਤੁਸੀਂ, ਬਹੁਤ ਪ੍ਰਾਪਤੀਆਂ ਕਰਨੀਆਂ। ਤੁਹਾਡੇ ਦੇ ਵਿੱਚੋਂ ਸਾਨੂੰ ਭਵਿੱਖ ਦਿਸਦਾ ਹੈ। ਭਵਿੱਖ ਤਾਂ ਬਣੂਗਾ ਜੇ ਅਧਿਆਪਕ ਸਾਹਿਬਾਨ ਵਧੀਆ ਪੜ੍ਹਾਉਣਗੇ, ਉਹ ਕੌਣ ਪੜ੍ਹਾਉਣਗੇ ਜੇ ਚੰਗਾ ਇੱਥੇ ਸਕੂਲ ਦਾ ਪ੍ਰਬੰਧ ਵਧੀਆ ਹੋਊਗਾ। ਵਧੀਆ ਕਮਰੇ ਮਿਲੇ ਆ ਬੈਠਣ ਨੂੰ, ਫਰਨੀਚਰ ਮਿਲ ਗਿਆ, ਪਾਣੀ ਠੰਡਾ ਪੀਣ ਨੂੰ ਕੂਲਰ ਲੱਗ ਲੱਗ ਗਏ ਆ, ਅਧਿਆਪਕ ਪੂਰੇ ਹੋ ਗਏ। ਪਹਿਲਾਂ ਤਾਂ ਬੋਲਿਆ ਨਹੀਂ, ਜਦੋਂ ਇੱਕ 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 ਅਧਿਆਪਕ ਹੁੰਦਾ ਸੀ ਸੌ ਬੱਚੇ ਨੂੰ ਪੜ੍ਹਾਉਂਦਾ, ਹੁਣ ਸਾਰੇ ਅਧਿਆਪਕ ਪੂਰੇ ਹੋ ਗਏ। ਪ੍ਰਾਇਮਰੀ ਸਕੂਲ ਦੇ ਵਿੱਚ ਸਲਾਮ ਕਰਦਾ ਸਾਡੀ ਉਹ ਟੀਚਰ ਭੈਣ ਨੂੰ, ਸਾਡੇ ਹੈਡਮਾਸਟਰ ਨੂੰ, ਰਮਨ ਰਮਨਦੀਪ ਨੂੰ, ਕੱਲੀ ਦੇ ਸੱਤਰ ਸੱਤਰ ਬੱਚੇ ਪੜ੍ਹਾਏ ਆ ਤੇ ਹੁਣ ਪੂਰਾ ਸਟਾਫ ਹੋ ਗਿਆ। ਇਹ ਵੀ ਲਿਖ ਲਿਆ ਕਰੋ ਯਾਰ ਵੀ ਸਟਾਫ ਪੂਰਾ ਹੋ ਗਿਆ। ਸੌ ਟੀਚਰ ਹੋਣਾ ਆਇਆ ਨਵਾਂ ਆਪਣੇ ਹਲਕੇ 'ਚ। ਇਹ ਨਹੀਂ ਲਿਖਣਾ, ਉਹ ਨਹੀਂ ਲਿਖਣਾ। ਪੰਜਾਹ ਪਚਵੰਜਾ ਹਜ਼ਾਰ ਸਾਡੇ ਪਰਿਵਾਰਾਂ ਦੇ ਨੌਕਰੀਆਂ ਮਿਲ ਗਈਆਂ, ਗਰੀਬ ਪਰਿਵਾਰਾਂ ਨੂੰ ਨੌਕਰੀਆਂ ਮਿਲ ਗਈਆਂ ਜਿਨ੍ਹਾਂ ਦੀ ਪਹੁੰਚ ਹੀ ਨਹੀਂ ਪੈਂਦੀ ਸੀ ਅੱਗੇ। ਅੱਗੇ ਨੌਕਰੀ ਦੇਣ ਵਾਸਤੇ ਤੇ ਲੈਣ ਵਾਸਤੇ ਇਹਨਾਂ ਫਾਸਲਾ ਬਹੁਤ ਦੂਰ ਦਾ। ਕਿੰਨੇ ਪੈਸੇ? ਇੱਕ ਕਲਰਕ ਰੱਖਣਾ ਪੰਜਾਹ ਲੱਖ ਰੁਪਈਆ, ਪਟਵਾਰੀ ਰੱਖਣਾ ਸੱਠ ਲੱਖ ਰੁਪਈਆ। ਆਪਾਂ ਕਹਿੰਦੇ ਯਾਰ ਘਟਾ ਲਓ, ਕੋਈ ਰਿਸ਼ਤੇਦਾਰ ਨਾਲ ਥੋੜੇ ਘਟਾ ਲਓ, ਬੋਲੀ ਲੱਗਦੀ ਹੁੰਦੀ ਸੀ। ਹੁਣ ਘਰੇ ਫੋਨ ਆਏ ਨੇ ਨਾ ਕਿਸੇ ਦੀ ਫਰਮਾਇਸ਼, ਜਿਹੜਾ ਬੱਚਾ ਮੈਰਿਟ ਦੇ ਵਿੱਚ ਹੈ, ਜਾਂ ਕਿਸੇ ਮਰਜ਼ੀ ਪਾਰਟੀ ਦਾ ਸੀ, ਬੱਚਾ ਬੱਚਾ ਉਹਦੀ ਮਿਹਨਤ ਹੈ। ਮਾਪੇ ਪਾਰਟੀ ਵੱਖ-ਵੱਖ ਪਾਰਟੀ ਨਹੀਂ ਹੋਣਾ ਚਾਹੀਦਾ, ਉਹ ਬੱਚਿਆਂ ਦਾ ਭਵਿੱਖ ਆ, ਉਹਨਾਂ ਨੇ ਮਿਹਨਤਾਂ ਕਰਕੇ ਮੈਰਿਟ 'ਚ ਆਏ ਆ, ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ। ਇਹ ਨਹੀਂ ਦੇਖਿਆ ਗਿਆ ਕੌਣ ਆ, ਕਿਹਦਾ ਬੱਚਾ। ਉਹ ਬੱਚਾ ਤਾਂ ਹੈ ਜਿਹਨੇ ਆਪਣੀ ਮਿਹਨਤ ਕਰਕੇ ਉਹ ਨੰਬਰ ਲਏ ਆ। ਇੱਕ ਇੱਕ ਪਰਿਵਾਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਦਿੱਤੀਆਂ ਗਈਆਂ। ਫੋਨ ਆਏ ਨੇ ਘਰੇ ਵਿਦੇਸ਼ਾਂ ਦੇ ਵਿੱਚ, ਕੈਨੇਡਾ ਗਏ ਹੋਏ ਉਹ ਬੱਚੇ, ਬੇਰੁਜ਼ਗਾਰ ਬੱਚੇ ਜਿਹੜੇ ਕੈਨੇਡਾ ਗਏ ਸੀ, ਉੱਥੇ ਫੋਨ ਗਏ, ਤੂੰ ਸਬ ਇੰਸਪੈਕਟਰ ਭਰਤੀ ਹੋ ਗਿਆ, ਤੂੰ ਇੰਸਪੈਕਟਰ ਭਰਤੀ ਹੋ ਗਿਆ। ਇਹ ਮਾਨ ਸਰਕਾਰ ਨੇ ਜਿਹੜਾ ਕੀਤਾ ਉਹ ਤਾਂ ਦੱਸ ਦਿਓ। ਅੱਗੇ ਬਹੁਤ ਔਖਾ ਸੀ ਆਮ ਪਰਿਵਾਰ ਨੂੰ, ਗਰੀਬ ਪਰਿਵਾਰ ਨੂੰ, ਬੱਚਿਆਂ ਨੂੰ ਭਰਤੀ ਕਰਾਉਣਾ, ਅਫਸਰ ਭਰਤੀ ਕਰਾਉਣਾ, ਕਿਉਂਕਿ ਪਹੁੰਚ ਨਹੀਂ ਹੁੰਦੀ ਸੀ। ਕੋਈ ਜ਼ਮੀਨ ਵੇਚ ਕੇ ਕਹਿੰਦਾ ਚੱਲ ਕੋਈ ਨਹੀਂ, ਜ਼ਮੀਨ ਵੇਚ ਦੇਣਾ, ਮੁੰਡਾ ਅਫਸਰ ਭਰਤੀ ਹੋ ਜਾਊਗਾ। ਪਹਿਲੀ ਵਾਰ ਹੋਇਆ ਕਿ ਬਿਨ ਫਰਮਾਇਸ਼ਾਂ ਤੋਂ ਨੌਕਰੀਆਂ ਮਿਲੀਆਂ। ਘਰ ਤਾਂ ਕਿਸੇ ਘਰ ਦਾ ਬਿੱਲ ਨਹੀਂ ਆਉਂਦਾ ਛੇ ਸੌ ਯੂਨਿਟ, ਉਹ ਵੀ ਦੱਸ ਦਿਓ। ਇੰਨੇ ਇੰਨੇ ਕੰਮ ਹੋ ਰਹੇ ਨੇ ਆਪਣੇ ਹਲਕੇ ਦੇ ਵਿੱਚ, ਘੱਟੋ ਘੱਟ ਸੌ ਕਰੋੜ ਦਾ ਕੰਮ ਸ਼ੁਰੂ ਕੀਤਾ। ਪਹਿਲਾਂ ਦੱਸੋ ਹੋਏ ਆ ਕਿਤੇ? ਅਸੀਂ ਇੱਥੋਂ ਤੱਕ ਨਹੀਂ ਜਾਣਦੇ। ਆਹ ਸਕੂਲਾਂ ਦੇ ਵਿੱਚੋਂ ਅੱਗੇ ਕੀ ਹੁੰਦਾ ਸੀਗਾ, ਇੱਕ ਪਿੰਡ ਦੇ ਸਰਕਾਰ ਦੀ ਉਹਦੇ ਲੀਡਰ ਨੂੰ ਕੰਮ ਦਿੱਤਾ ਜਾਂਦਾ ਸੀ ਵੀ ਸਕੂਲ 'ਚ ਕੰਮ ਕਰਾਉਣਾ, ਤੂੰ ਕਰਾਉਣਾ। ਉਹ ਇਹ ਕਹਿੰਦਾ ਸੀਗਾ ਚੱਲ ਲੱਖ ਦੋ ਲੱਖ ਵਿੱਚੋਂ ਬਚਾ ਲਓ ਜੀ। ਸਾਡੇ ਸਤਿਕਾਰਯੋਗ ਆ, ਮੈਂ ਨਾਮ ਨਹੀਂ ਲੈਂਦਾ, ਸਾਡੇ ਹੈਡਮਾਸਟਰ ਜੀ ਆ, ਉਹ ਕਹਿੰਦੇ ਮੈਨੂੰ ਕਹਿੰਦੇ ਯਾਰ ਦੋ ਲੱਖ ਰੁਪਏ ਬਚਾ ਲਓ, ਕਰ ਕਰਾ ਕੇ ਮਾੜਾ ਮੋਟਾ ਸਮਾਨ ਮਾੜਾ ਲਾ ਦਿਓ। ਉਹਨਾਂ ਦਾ ਜਵਾਬ ਸੀਗਾ ਦੋਏ ਵਾਰ ਦਾ ਲੱਖ ਤੂੰ ਵਾਲਾ ਲੱਖ ਅਸੀਂ ਟੀਚਰ ਪਾ ਲੈਣੇ, ਆਪਾਂ ਚਾਰ ਲੱਖ ਦਾ ਕੋਲ ਕਮਰਾ ਪਾ ਦੇਣਾ, ਫਿਰ ਭੱਜ ਗਿਆ। ਐਤਕੀ ਸਕੂਲ ਮੈਨੇਜਮੈਂਟ ਨੂੰ ਕੰਮ ਦਿੱਤਾ, ਕਮਰੇ ਬਣਿਆ ਤੋਂ ਪਤਾ ਲੱਗਿਆ ਇੱਥੇ ਵੀ ਕਮਰੇ ਸਾਡੀ ਗ੍ਰਾਂਟ ਆਈ ਹੈ। ਸਕੂਲਾਂ ਦੇ ਵਿੱਚ ਕੀ ਸੀਗਾ, ਟੀਚਰ ਕੀ ਸੀ, ਇੱਕ ਇੱਕ ਦੋ ਦੋ ਟੀਚਰ ਸੀ। ਅੱਜ ਸਕੂਲਾਂ ਦੇ ਟੀਚਰ ਪੂਰੇ ਹੋ ਗਏ। ਸਫਾਈ ਵਿਚਾਰੇ ਟੀਚਰ ਆਪ ਕਰਦੇ ਹੁੰਦੇ ਸੀ। ਆ ਪਿਛਲੇ ਸਮੇਂ ਜਦੋਂ MLA ਬਣਿਆ, ਝਾੜੂ ਚੱਕ ਕੇ ਪਹਿਲਾਂ ਅਧਿਆਪਕ ਉਹਦੇ ਸਫਾਈ ਕਰਦੇ, ਬੱਚੇ ਨਾਲ ਲੱਗਦੇ, ਫਿਰ ਬੱਚੇ ਪੜ੍ਹਾਉਣ ਬਹਿੰਦੇ। ਸਫਾਈ ਸੇਵਕ ਆ ਗਏ, ਵਾਰਡਾਂ ਦੇ ਵਿੱਚ ਗਾਰਡ ਆ ਗਏ ਰਾਖੀ ਵਾਸਤੇ ਬੱਚਿਆਂ ਦੇ, ਮੈਨੇਜਰ ਆ ਗਏ। ਅੱਗੇ ਟੂਟੀਆਂ ਕਿਤੇ ਬਿਜਲੀ ਖਰਾਬ ਹੋ ਗਈ, ਟੀਚਰ ਨੂੰ ਜਾਣਾ ਪੈਂਦਾ, ਮੈਨੇਜਮੈਂਟ ਲਈ ਮੈਨੇਜਰ ਦੇਤਾ ਵੀ ਇਹ ਸਾਰਾ ਸਕੂਲ ਦੇਖਣਾ। ਇਹ ਕੌਣ ਕਰ ਰਿਹਾ? ਮਾਨ ਸਰਕਾਰ। ਇਹ ਵੀ ਦੱਸ ਦੋ। ਬਸ ਇੱਕ ਦੇਖਣਾ ਸਿਖਾ ਕੇ ਲਿਆਉਂਦੇ, ਆਹ ਕਰਤਾ, ਪਤਾ ਨਹੀਂ ਕਿਹੜਾ ਸੀ ਮਾੜਾ ਕਰਦੇ।